ਤਾਂ ਮਾਈਸਰਖਾਨੇ ਦੇ ਵਿਧਾਇਕ ਮੌੜ ਦਾ ਪਰਚਾ ਦਰਜ ਹੋ ਗਿਆ, ਉਹਦੇ ਭਰਾ ਤੇ ਹੋਰ ਵੀ ਬੰਦਿਆਂ ਤੇ ਹੋਏ ਆ। ਤਾਂ ਰਾਜਨ ਗਰਗ ਆ, ਗੱਲਬਾਤ ਕਰਦੇ ਆ, ਕਿਉਂਕਿ ਮਾਈਸਰਖਾਨਾ ਇਤਿਹਾਸਕ ਮੇਲਾ ਲੱਗਦਾ ਜਿੱਥੇ ਲੱਖਾਂ ਦੀ ਤਾਦਾਦ ਤੇ ਸ਼ਰਧਾਲੂ ਪਹੁੰਚਦੇ ਆ। ਤਾਂ ਆਪਾਂ ਸੁਣਿਆ ਹੁੰਦਾ ਸੀ ਵਿਧਾਇਕ ਆ ਜਿਹੜੇ ਹੋਰ ਬੜੇ ਚੀਜ਼ਾਂ ਤੇ, ਮਾਈਨਿੰਗ ਤੇ, ਹੋਰ ਹੋਟਲਾਂ ਤੇ ਕਬਜ਼ੇ ਦਾ ਸੁਣੇ ਸੀ, ਪਰ ਮੰਦਰਾਂ ਤੇ ਕਬਜ਼ੇ ਕਰਦੇ ਪਹਿਲੀ ਵਾਰ ਜਿਹੜਾ ਸੁਣਿਆ ਗਿਆ। ਤਾਂ ਰਾਜਨ ਗਰਗ ਆ। ਰਾਜਨ ਗਰਗ ਜੀ, ਕੀ ਕਹਿਣਾ ਚਾਹੋਗੇ ਜਿਹੜਾ ਮੰਦਰ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਹੈ ਜਿਹੜੀ?
ਸਭ ਤੋਂ ਪਹਿਲਾਂ ਤਾਂ ਸੁਣਨ ਵਾਲਿਆਂ ਨੂੰ ਜੈ ਸ਼੍ਰੀ ਰਾਮ, ਜੈ ਮਾਤਾ ਦੀ। ਕੱਲ ਮੈਂ ਮਹਾਵੀਰ ਦਲ ਦੇ ਸਾਰੇ ਹੀ ਅਹੁਦੇਦਾਰਗਣ ਤੇ ਸਮੁੱਚੀ ਜਥੇਬੰਦੀਆਂ ਤੇ ਰਾਜਨੀਤਿਕ ਪਾਰਟੀਆਂ ਨੇ ਇਸ ਦਾ ਵਿਰੋਧ ਕੀਤਾ ਸੀ। ਵਿਰੋਧ ਕਰਨ ਤੇ ਪ੍ਰਸ਼ਾਸਨ ਨੇ ਸਾਡੀ ਗੱਲ ਦੀ ਸੁਣਵਾਈ ਕੀਤੀ। ਉਹਨਾਂ ਨੇ ਕੱਲ ਇੱਕ ਸੌ ਇੱਕ ਨੰਬਰ ਐਫ ਆਈ ਆਰ ਮਿਤੀ ਅੱਠ ਦਸ ਦੋ ਹਜ਼ਾਰ ਪੱਚੀ ਤੇ ਉਹ ਦੋ ਬੰਦਿਆਂ ਤੇ ਤੇ ਦੋ ਢਾਈ ਸੌ ਅਣਪਛਾਤਿਆਂ ਤੇ ਦਰਜ ਕੀਤੀ ਹੈ। ਇਸ ਦੇ ਵਿੱਚ ਇੱਕ ਭੋਲਾ ਸਿੰਘ ਨਾਮ ਦਾ ਵਿਅਕਤੀ ਹੈ, ਇੱਕ ਭਗਵੰਤ ਸਿੰਘ ਪੰਤਾ। ਇਹ ਦੋ ਬੰਦਿਆਂ ਦੇ ਨਾਮ ਸਾਡੀ ਟੀਮ ਜਾਣਦੀ ਸੀ। ਬਾਕੀ ਜਿਹੜੇ ਬੰਦੇ ਨਾਲ ਅਣਪਛਾਤੇ ਆਏ ਸੀ, ਜਿਨ੍ਹਾਂ ਦੇ ਨਾਮ ਨਹੀਂ ਪਤਾ ਸੀ, ਉਹਨਾਂ ਦਾ ਜ਼ਿਕਰ ਇਹਦੇ ਵਿੱਚ ਹੈਗਾ। ਹੁਣ ਅਸੀਂ ਬਹੁਤ ਜਲਦੀ ਉਹ ਬੰਦੇ ਜਿਹੜੇ ਅਣਪਛਾਤੇ ਨੇ, ਉਹਨਾਂ ਬੰਦਿਆਂ ਦੀ ਘੋਖ ਸੀਸੀਟੀਵੀ ਕੈਮਰੇ ਕੱਢ ਕੇ ਉਹਨਾਂ ਚੋਂ ਕੱਢਾਂਗੇ ਤੇ ਮਾਨਯੋਗ ਡੀਸੀ ਤੇ ਐਸਐਸਪੀ ਸਾਹਿਬ ਨੂੰ ਉਹਨਾਂ ਦੇ ਨਾਮ ਲਿਖ ਕੇ ਦਰਖਾਸਤਾਂ ਦੇਵਾਂਗੇ, ਤਾਂ ਕਿ ਉਹ ਬੰਦੇ ਵੀ ਇਹਦੇ ਵਿੱਚ ਇੰਪਲੀਡ ਹੋਣ, ਉਹਨਾਂ ਦੇ ਨਾਮ ਵੀ ਇਹਦੇ ਵਿੱਚ ਦਰਜ ਹੋਣ, ਕਿਉਂਕਿ ਕੁਤਾਹੀ ਉਹਨਾਂ ਨੇ ਵੀ ਕੀਤੀ ਹੈ। ਉਸ ਤੋਂ ਬਾਅਦ ਚ ਅਸੀਂ ਪੁਲਿਸ ਪ੍ਰਸ਼ਾਸਨ ਸਾਡੇ ਨਾਲ ਗਿਆ। ਅਸੀਂ ਮੰਦਿਰ ਦੇ ਵਿੱਚ ਜਾ ਕੇ ਡੀਐਸਪੀ ਸਾਹਿਬ, ਉਹਨਾਂ ਦੇ ਐਸਐਸਪੀ ਮੈਮ ਨੇ ਡਿਊਟੀ ਲਾਈ, ਉਹਨਾਂ ਨਾਲ ਫੋਰਸ ਗਈ। ਅਸੀਂ ਉੱਥੇ ਮਾਤਾ ਦੇ ਚਰਨਾਂ 'ਚ ਕੜਾਹੀ ਕਰਕੇ, ਨਮਨ ਕਰਕੇ, ਮੱਥਾ ਟੇਕ ਕੇ ਅਸੀਂ ਸਾਰਿਆਂ ਨੇ ਮਾਤਾ ਦਾ ਆਸ਼ੀਰਵਾਦ ਦੁਬਾਰਾ ਲਿਆ ਤੇ ਉਹਨਾਂ ਦੀ ਸੇਵਾ ਉਸ ਮੰਦਿਰ 'ਚ ਤੇ ਸ਼ਰਧਾਲੂਆਂ ਦੀ ਸੇਵਾ ਵਾਸਤੇ ਸ਼੍ਰੀ ਸਨਾਤਨ ਧਰਮ ਮਹਾਵੀਰ ਦਲ ਦੁਬਾਰਾ ਤਤਪਰ ਹੈ।
ਡੇਢ ਸੌ ਬੰਦੇ ਦੇ ਕਰੀਬ ਸੀ, ਅਣਪਛਾਤੇ ਬੰਦਿਆਂ ਤੇ ਵੀ ਹੋਏ। ਜਿਹੜਾ ਭੋਲਾ ਸਿੰਘ ਹੈ, ਇਹ ਵਿਧਾਇਕ ਜਿਹੜਾ ਹੈਗਾ ਉੱਥੋਂ ਦਾ, ਉਹਦੇ ਭਰਾ।
ਇਹ ਜੋ ਦੱਸਣ ਮੁਤਾਬਕ ਇਹ ਹੈ ਕਿ ਜੇ ਮੌੜ ਹਲਕੇ ਦੇ ਵਿਧਾਇਕ ਨੇ ਸੁਖਬੀਰ ਸਿੰਘ, ਇਹ ਉਹਦਾ ਭਰਾ ਹੈ। ਇਹਨੇ ਆਪਦੇ ਭਰਾ ਦੀ ਸ਼ਹਿ ਤੇ ਉਹਦੀ ਅਗਵਾਈ ਕੀਤੀ ਸੀ ਤੇ ਨਾਲ ਬੰਦੇ ਲੈ ਕੇ ਵੜਿਆ ਸੀ। ਇਸ ਕਰਕੇ ਜਿਹੜੇ ਅਣਪਛਾਤੇ ਬੰਦੇ ਲਿਖੇ ਆ, ਉਹ ਬੰਦਿਆਂ ਨੂੰ ਅਸੀਂ ਨਿੱਜੀ ਤੌਰ ਤੇ ਨਹੀਂ ਜਾਣਦੇ, ਉਹ ਪਿੰਡ ਦੇ ਆ ਜਾਂ ਬਾਹਰ ਦੇ ਆ, ਪਰ ਸੀਸੀਟੀਵੀ ਕੈਮਰਿਆਂ 'ਚ ਅਵੇਲੇਬਲ ਹੈ ਉਹਨਾਂ ਦੀ ਫੁਟੇਜ। ਉਹ ਫੁਟੇਜ ਕੱਢੀ ਜਾਂਦੇ ਆ, ਕਿਉਂਕਿ ਕੱਲ ਹੀ ਜਾ ਕੇ ਸ਼ਾਮ ਨੂੰ ਪ੍ਰਬੰਧਨ ਦੇਖਿਆ ਔਰ ਜਿਹੜੇ ਜਿਹੜੇ ਬੰਦਿਆਂ ਦਾ ਪਤਾ ਲੱਗਿਆ, ਉਹਨਾਂ ਦਾ ਨਾਮ ਲਿਖ ਕੇ, ਉਹਨਾਂ ਦਾ ਸਾਰਾ ਦਰਖਾਸਤ ਲਿਖ ਕੇ ਮਾਨਯੋਗ ਡੀਸੀ ਸਾਹਿਬ ਤੇ ਐਸਐਸਪੀ ਸਾਹਿਬ ਨੂੰ ਦੇਵਾਂਗੇ ਕਿ ਉਹਨਾਂ ਨੂੰ ਵੀ ਵਿੱਚ ਦਰਜ ਕੀਤਾ ਜਾਵੇ, ਕਿਉਂਕਿ ਇਹ ਬੜੀ ਮੰਦਭਾਗੀ ਘਟਨਾ ਸੀ।
ਇਸ ਤੇ ਸਮੁੱਚੀ ਕਾਇਨਾਤ, ਸਮੁੱਚੇ ਵਿਸ਼ਵ ਦੇ ਵਿੱਚ ਸਮੁੱਚੇ ਲੋਕਾਂ ਨੇ ਰੋਸ ਪ੍ਰਗਟ ਕੀਤਾ। ਲੋਕਾਂ ਨੇ ਇਹ ਵੀ ਗੱਲ ਕਿਹਾ ਵੀ ਜਿਹੜੀਆਂ ਧਾਰਮਿਕ ਸੰਸਥਾਵਾਂ ਨੇ, ਧਾਰਮਿਕ ਥਾਂ ਨੇ, ਇਹ ਸਾਂਝੇ ਨੇ, ਇਹਨਾਂ ਤੇ ਇਹੋ ਜਿਹੀ ਕਾਰਵਾਈ ਜਿਹੜੀ ਐਮਐਲਏ ਦੇ ਸ਼ਹਿ ਤੇ ਇਹ ਕੰਮ ਹੋਣਾ ਬਹੁਤ ਮਾੜੀ ਗੱਲ ਹੈ। ਤੇ ਮਹਾਵੀਰ ਦਲ ਸਮੁੱਚੇ ਸਹਿਯੋਗੀਆਂ ਦਾ ਬਹੁਤ ਬਹੁਤ ਧੰਨਵਾਦੀ ਹੈ, ਜਿਨ੍ਹਾਂ ਨੇ ਇਸ ਸਾਡੀ ਛੋਟੀ ਜਿਹੀ ਕਵਾਇਦ ਤੇ ਪਹੁੰਚ ਕੇ ਮਾਤਾ ਦੇ ਚਰਨਾਂ 'ਚ ਆਪਦੀ ਸੇਵਾ ਨਿਭਾਉਣ ਵਾਸਤੇ ਸ਼ਹਿਰ ਵਾਸੀਆਂ ਨੇ, ਜਥੇਬੰਦੀਆਂ ਨੇ, ਰਾਜਨੀਤਿਕ ਦਲਾਂ ਨੇ ਆ ਕੇ ਸਹਿਯੋਗ ਦਿੱਤਾ।
ਕੋਈ ਅਰੈਸਟ ਪਈ ਹੈ ਇਹਦੇ ਵਿੱਚ ਜਿਹੜੇ ਪਰਚਾ ਦਰਜ?
ਹਜੇ ਅਰੈਸਟ ਨਹੀਂ ਪਈ, ਕਿਉਂਕਿ ਪਰਚਾ ਕੱਲ ਦੇਰ ਸ਼ਾਮ ਨੂੰ ਲੇਟ ਹੋਇਆ ਸੀ ਦਰਜ, ਪਰ ਅਰੈਸਟ ਪੈਣੀ ਸੁਭਾਵਿਕ ਹੈ, ਕਿਉਂਕਿ ਪ੍ਰਸ਼ਾਸਨ ਨੇ ਆਸ਼ਵਾਸਨ ਦਿੱਤਾ ਹੈ ਕਿ ਅਸੀਂ ਬਹੁਤ ਜਲਦੀ ਇਹਨਾਂ ਤੇ ਕਾਰਵਾਈ ਕਰਾਂਗੇ।
ਰਾਜੀ, ਕਿੰਨੀਆਂ ਸਰਕਾਰਾਂ ਬਣੀਆਂ ਨਾ?
ਰਾਜਨੀਤੀ ਜ਼ਿੰਦਗੀ 'ਚ ਚੱਲਦੀ ਰਹਿਣੀ ਹੈ, ਪਾਰਟੀਆਂ ਦੀਆਂ ਸਰਕਾਰਾਂ ਬਣਦੀਆਂ ਰਹਿਣੀਆਂ, ਪਰ ਅਜਿਹੇ ਐਮਐਲਏ ਤੇ ਜਿਨ੍ਹਾਂ ਦੀ ਸ਼ਹਿ ਤੇ ਕੰਮ ਹੋਇਆ, ਇਹਨਾਂ ਨਾਲ ਸਖਤੀ ਨਾਲ ਨਜਿੱਠਿਆ ਜਾਣਾ, ਕਿਉਂਕਿ ਪਹਿਲਾਂ ਜੇ ਕਿਸੇ ਗੱਲਾਂ ਤੇ ਆਪਾਂ ਅੱਖੋਂ ਫਰੋਖਤ ਕੀਤਾ, ਨਸ਼ਿਆਂ ਦੇ ਮਸਲੇ ਸੀ, ਕਿਸਾਨੀ ਦੇ ਮੁੱਦੇ ਸੀ, ਤਾਂ ਕਿੰਨਾ ਲੰਮਾ ਚਿਰ ਉਹਨਾਂ ਤੇ ਸੰਘਰਸ਼ ਹੋਏ।
ਜੀ। ਤਕਰੀਬਨ ਜਿਹੜਾ ਪਰਚਾ ਦਰਜ ਹੋਇਆ ਰਾਜਨ ਜੀ, ਹੁਣ ਅਣਪਛਾਤੇ ਬੰਦੇ ਵੀ ਆ ਜਿਹਦੇ ਵਿੱਚ ਤੇ ਬਾਈ ਨੇਮ ਵੀ ਦਿੱਤੇ, ਅਣਪਛਾਤੇ ਕਿੰਨੇ ਜਾਣੇ ਬੰਦੇ ਆ?
ਤਕਰੀਬਨ ਜੀ ਜਿਹੜਾ ਦੱਸਣ ਮੁਤਾਬਕ ਸੀ ਵੀ ਦੋ ਢਾਈ ਸੌ ਬੰਦਾ ਉਦੋਂ ਨਾਲ ਐਂਟਰ ਕੀਤਾ ਸੀ, ਪਰ ਉਹ ਸੀਸੀਟੀਵੀ ਫੁਟੇਜ ਚੋਂ ਪਤਾ ਲੱਗੂਗਾ ਤੇ ਉੱਥੋਂ ਪਤਾ ਲੱਗ ਕੇ ਜਿਹਦੀ ਜਿਹਦੀ ਆਇਡੈਂਟੀਫਿਕੇਸ਼ਨ ਹੋਈ, ਪਿੰਡ ਵਾਲਿਆਂ ਤੋਂ ਹੋਈ, ਉਹਨਾਂ ਦੇ ਖਿਲਾਫ ਕਾਰਵਾਈ ਹੋਣੀ ਤੈਅ ਹੈ।
ਸਾਰੇ ਜਿੰਨੇ ਵੀ ਆਪਣੇ ਹਿੰਦੂ ਜਥੇਬੰਦੀਆਂ ਦੇ ਬੰਦੇ ਆਏ ਸੀ, ਨੁਮਾਇੰਦੇ ਆਏ ਸੀ, ਕੀ ਉਹ ਠੀਕ ਸਮਝਦੇ ਹੁਣ ਜਿਹੜਾ ਕੁਝ ਕੀਤਾ ਗਿਆ, ਜਿਹੜਾ ਕੁਝ?
ਹਿੰਦੂ ਇਹਦੇ ਵਿੱਚ ਕੱਲੀਆਂ ਹਿੰਦੂ ਜਥੇਬੰਦੀਆਂ ਨਹੀਂ ਆਈਆਂ, ਇਹਦੇ ਵਿੱਚ ਸ਼ਰਧਾਲੂ ਵੀ ਆਏ, ਉਹਦੇ ਵਿੱਚ ਸਿੱਖ ਵੀ ਸੀ, ਉਹਦੇ ਵਿੱਚ ਐਸਸੀ ਵੀ ਸੀ, ਉਹਦੇ ਵਿੱਚ ਦੂਜੀਆਂ ਜਮਾਤਾਂ ਦੇ ਲੋਕ ਵੀ ਸੀ ਉੱਥੇ, ਕਿਉਂਕਿ ਲੱਖਾਂ ਦੀ ਤਾਦਾਦ 'ਚ ਮਾਤਾ ਦੇ ਚਰਨਾਂ 'ਚ ਲੋਕ ਸ਼ਰਧਾਲੂ ਜਾਂਦੇ ਆ, ਉਹ ਕਰਦੇ ਆ। ਇਹ ਕਿਸੇ ਜਮਾਤ ਦਾ, ਹਿੰਦੂਆਂ ਦਾ ਜਾਂ ਮਹਾਜਨਾਂ ਦਾ ਮੰਦਿਰ ਜਾਂ ਉਹਨਾਂ ਦੇ ਹਿਸਾਬ ਨਾਲ ਇਹ ਜਥੇਬੰਦੀਆਂ ਨੇ ਨਹੀਂ ਕੀਤਾ। ਸਮੁੱਚੇ ਸਮਾਜ ਨੇ ਆਪਦੀ ਭਾਵਨਾ ਵਿਅਕਤ ਕੀਤੀ, ਕਿਉਂਕਿ ਦਾਤੀ ਦੇ ਚਰਨਾਂ 'ਚ ਜਾ ਕੇ ਸੁੱਖਾਂ ਸੁੱਖ ਕੇ, ਆਪਦੀਆਂ ਮੰਗਾਂ ਮੰਗ ਕੇ, ਚੜਾਵੇ ਚੜਾ ਕੇ, ਆਪਦੀਆਂ ਸ਼ਰਧਾਵਾਂ ਕਰਦੇ ਨਾਲ ਲੋਕ ਨਤਮਸਤਕ ਹੋ ਕੇ ਜਾ ਕੇ ਉੱਥੇ ਕੰਮ ਕਰਦੇ ਆ, ਉੱਥੇ ਜਾ ਕੇ ਦਰਸ਼ਨ ਕਰਦੇ ਆ। ਇਸ ਕਰਕੇ ਸਮੁੱਚੇ ਸਮਾਜ ਨੇ ਇਸ ਗੱਲ ਦਾ ਸਹਿਯੋਗ ਦਿੱਤਾ।
ਤਾਂ ਬਿਲਕੁਲ ਜਿਸ ਤਰ੍ਹਾਂ ਰਾਜਨ ਨੇ ਕਿ ਇਕੱਲਾ ਹਿੰਦੂਆਂ ਦਾ ਨਹੀਂ, ਉੱਥੇ ਹਰ ਧਰਮਾਂ ਦੇ ਲੋਕ ਮੱਥਾ ਟੇਕਣ ਆਉਂਦੇ ਆ, ਦੂਰੋਂ ਦੂਰੋਂ ਪਹੁੰਚਦੇ ਆ। ਤਾਂ ਮੰਦਰ ਤੇ ਕਬਜ਼ਾ ਕਰਨ ਤੇ ਬੇਅਦਬੀ ਕੀਤੀ ਹੈ ਜਿਹੜੀ, ਉਹ ਸਜ਼ਾ ਜਿਹੜੀ ਆ ਉਹਨਾਂ ਨੂੰ ਜ਼ਰੂਰ ਪੁਲਿਸ ਦਊਗੀ। ਐਫ ਆਈ ਆਰ ਦਰਜ ਹੋ ਚੁੱਕੀ ਹੈ, ਅਣਪਛਾਤੇ ਬੰਦੇ ਵੀ ਸੀ, ਡੇਢ ਸੌ ਦੇ ਕਰੀਬ ਦੱਸੇ ਜਾ ਰਹੇ ਆ।
ਠੀਕ ਹੋ ਚਲੋ ਇਹਨਾਂ ਕੀ ਹੋਣਾ ਯਾਰ, ਹੁਣ ਦੋ ਢਾਈ ਸੌ ਭੱਜੀ ਜਾਂਦੇ,
ਕੁਛ ਬਾਈ ਨੇਮ ਹੈ ਜਿਹੜਾ
ਉਹ ਹੁਣ ਭੱਜਣਗੇ।
ਸਾਡਾ ਨਾਂ ਨਾ
ਸੁਖਬੀਰ ਸਿੰਘ ਐਮਐਲਏ ਜਿਹੜੇ ਉਹਦੇ ਭਰਾ ਤੇ ਪਰਚਾ ਦਰਜ ਹੋਇਆ।
ਮੈਂ ਵੀ ਕਲਾਕਾਰ ਮੈਂ।
ਤਾਂ ਹੁਣ ਅਗਲੀ ਕਾਰਵਾਈ ਹੈ ਅਰੈਸਟ ਦੀ ਹੈ। ਤਾਂ ਜੁੜੇ ਰਹੋ ਤੁਸੀਂ ਨਾਓ ਪੰਜਾਬ ਨਾਲ, ਮੈਂ ਨਰੇਸ਼ ਸ਼ਰਮਾ, ਬਠਿੰਡਾ।